ਇਹ ਬਾਈ ਜੀ ਜਿਹੜੇ ਗੜੇ ਪਏ ਨੇ, ਗੜੇ ਤਾਂ ਆਏ ਨੇ ਮੰਨ ਕੇ ਚੱਲ ਦਸ ਮਿੰਟ ਪੂਰੀ ਫੁੱਲ ਝੁੱਟੀ ਨਾਲ, ਜਿਵੇਂ ਕਹਿੰਦੇ ਵੀ ਪੂਰੇ ਵੱਡੇ ਗੜੇ, ਜਿਹੜੇ ਕਿ ਮੰਨ ਕੇ ਡਿੱਗਣ ਤੋਂ ਬਾਅਦ ਵੀ ਦੋ ਦੋ ਘੰਟੇ ਖੁਰੇ ਨਹੀਂ। ਤੇ ਜਿਹੜੀਆਂ ਕਣਕਾਂ ਸੀਗੀਆਂ ਸੱਠ ਮਣ ਦੀਆਂ ਬਾਈ ਜੀ, ਉਹ ਕਣਕਾਂ ਆਪਣੀਆਂ ਵੀ ਦਸ ਮਣ 'ਚ ਹੀ ਰਹਿ ਗਈਆਂ। ਜਿਹੜੀਆਂ ਕਣਕਾਂ ਨੇ, ਜਿਹੜੀਆਂ ਦਸ ਮਣ ਨੇ, ਉਹ ਵੀ ਕੀ ਪਤਾ ਪਰਮਾਤਮਾ ਨੂੰ ਵੱਢਣ ਦੇਊਗਾ ਜਾਂ ਨਾ, ਕਿਉਂ ਜਿਹੜੀਆਂ ਕਣਕਾਂ ਆਈਆਂ ਪਈਆਂ ਸੀ, ਜਿਹਨਾਂ ਵੀ ਦੋ ਦਿਨਾਂ ਨੂੰ ਵੱਢਣੀਆਂ ਸੀ, ਇੱਕ ਦਿਨ ਨੂੰ ਵੱਢਣੀਆਂ ਸੀਗੀਆਂ, ਉਹ ਕਣਕਾਂ ਦਾ ਪਕਾ ਹੋਇਆ ਪਿਆ ਸੀ। ਉਹ ਹਨੇਰੀ ਦੇ ਕਾਰਨ, ਗੜਿਆਂ ਦੇ ਕਾਰਨ ਕਣਕਾਂ ਡਿੱਗ ਪਈਆਂ। ਬੱਲੀ ਜਿਹੜੀ ਡਿੱਗ ਕੇ ਥੱਲੇ ਟੁੱਟ ਕੇ ਡਿੱਗ ਪਈ, ਥੱਲੇ ਪਾਣੀ ਖੜਾ ਹੁਣ ਵਾਹਣਾਂ 'ਚ। ਚਾਰ ਦਿਨ ਹੁਣ ਵਾਹਣਾਂ ਦੇ ਵਿੱਚ ਨਾ ਤਾਂ ਕੋਈ ਮਸ਼ੀਨ ਚੱਲਦੀ ਹੈ ਤੇ ਨਾ ਕੋਈ ਬੰਦਾ ਵੀ ਹੱਥੀਂ ਵਾਢੀ ਕਰ ਸਕਦਾ ਇਹਦੀ। ਤਾਂ ਕਰਕੇ ਹੁਣ ਇਹ ਵੀ ਜਦੋਂ ਚਾਰ ਦਿਨਾਂ ਨੂੰ ਇਹਨਾਂ ਨੂੰ ਵੱਢਾਂਗੇ, ਇਹ ਦਾਣਾ ਪੋਲਾ ਹੋ ਕੇ ਝੰਗੂਰ ਮਾਰਿਆ ਹੋਊ, ਕਣਕ ਦੁਬਾਰੇ ਉੱਗ ਆਊਗੀ ਜਿਹੜੀ ਇਹਦੇ ਵਿੱਚ ਆ, ਵੀ ਉਹ ਕਿਸੇ ਕੰਮ ਨਹੀਂ ਆਉਂਦੀ ਬਈ। ਤਾਂ ਕਰਕੇ ਸਾਡੇ ਇਹ ਮੰਨ ਕੇ ਚੱਲ ਵੀ ਦਸ ਪਿੰਡਾਂ 'ਚ ਪੂਰਾ ਫੁੱਲ ਨੁਕਸਾਨ ਆ। ਜਿਵੇਂ ਸਾਡੇ ਨਾਲ ਝੇਰਿਆਂ ਵਾਲੀ ਪਿੰਡ ਆ ਗਿਆ, ਸਾਡਾ ਪਿੰਡ ਬੀਰੇ ਵਾਲਾ ਆ ਗਿਆ ਜੀ, ਨੇੜੇ ਪਿੰਡ ਭਲਿਆਈ ਆ ਗਿਆ, ਨੇੜੇ ਨੇੜੇ ਪਿੰਡਾਂ 'ਚ ਕਾਫੀ ਨੁਕਸਾਨ ਆ ਜੀ ਇਹਦਾ। ਹਰੇ ਚਾਰੇ ਦਾ ਵੀ ਨੁਕਸਾਨ ਆ ਜੀ, ਘਰੇ ਪਸ਼ੂਆਂ ਤੇ ਵੀ ਨੁਕਸਾਨ ਹੋਇਆ ਜੀ ਇਹਨਾਂ ਦਾ, ਜਿਹੜੇ ਪਸ਼ੂ ਬਾਹਰ ਆ ਗਏ ਗੜੇਮਾਰੀ 'ਚ, ਦਰਖਤ ਦਰੁਖਤ ਡਿੱਗ ਪਏ, ਮਕਾਨਾਂ ਦਾ ਵੀ ਨੁਕਸਾਨ ਆ ਜੀ।
ਅ, ਕਿ ਸਰ ਕੋਈ ਪ੍ਰਸ਼ਾਸਨ ਨੂੰ ਇਸ ਬਾਰੇ ਅ, ਜਾਣਕਾਰੀ ਦਿੱਤੀ ਗਈ ਹੈ ਜਾਂ ਉਸ ਤੋਂ ਬਾਅਦ ਕੋਈ ਪਹੁੰਚਿਆ ਤੁਹਾਡਾ ਇੱਥੇ?
ਨਹੀਂ ਜੀ, ਇਹ ਤਾਂ ਜੀ ਸਾਡੇ ਕੋਲ ਹੁਣ ਤੱਕ ਤਾਂ ਕੋਈ ਨਹੀਂ ਪਹੁੰਚਿਆ ਜੀ। ਇਹ ਬਾਈ ਆਏ ਨੇ ਸਾਡੇ ਕੋਲ, ਇਹ ਤੋਂ ਪਹਿਲਾਂ ਕੋਈ ਪ੍ਰਸ਼ਾਸਨ ਬਾਰੇ ਕੋਈ ਉਹ ਨਹੀਂ, ਕੋਈ ਮੰਗ ਨਹੀਂ ਰੱਖੀ ਗਈ ਸਾਡੀ। ਇਹ ਸਾਡੀ ਹੁਣ ਇਹ ਮੰਗ ਆ ਵੀ ਜੀ ਸਾਡੀ ਸਰਕਾਰ ਨੂੰ ਵੀ ਸਾਨੂੰ ਇਹਦਾ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ। ਅਸੀਂ ਨਹੀਂ ਕਹਿੰਦੇ ਵੀ ਸਾਨੂੰ ਸੱਠ ਮਣ ਦੇ ਹੀ ਪੈਸੇ ਦਿੱਤੇ ਜਾਣ ਜਾਂ ਕੋਈ ਮੁਆਵਜ਼ਾ ਦਿੱਤਾ ਜਾਏ, ਸਾਨੂੰ ਤਾਂ ਐਂ ਆ ਵੀ ਸਾਨੂੰ ਖਰਚਾ ਹੀ ਦਿੱਤਾ ਜਾਵੇ। ਅਸੀਂ ਕੋਈ ਬਾਹਲੀ ਵੱਡੀ ਮੰਗ ਨਹੀਂ ਰੱਖ ਸਕਦੇ ਵੀ ਆਪਦੀ ਆ ਵੀ ਸਾਡੀ ਪੰਜਾਹ ਮਣ ਦੇ ਪੈਸੇ ਦਿੱਤੇ ਜਾਣ, ਸਾਨੂੰ ਸਾਡੇ ਸੱਠ ਮਣ ਦੇ ਪੈਸੇ ਪੈਸੇ ਦਿੱਤੇ ਜਾਣ, ਵੀ ਹਾਂ ਵੀ ਸਾਡੇ ਨਾਲ ਵੀ ਇਨਸਾਫ ਕੀਤਾ ਜਾਵੇ, ਇਨਸਾਫ ਹੋਵੇ ਵੀ ਸਾਡੇ ਨਾਲ, ਵੀ ਸਾਡੀ ਜਿੰਨੀ ਵੀ ਨੁਕਸਾਨ ਹੋਇਆ, ਜਿੰਨਾ ਅਸੀਂ ਖਰਚਾ ਕਰਿਆ ਗਾ ਕਿੱਲੇ ਤੇ, ਉਹ ਕਿੱਲੇ ਦੇ ਹਿਸਾਬ ਨਾਲ ਸਾਨੂੰ ਪੈਸੇ ਦਿੱਤੇ ਜਾਣ ਜੀ। ਕੋਈ ਜ਼ਿਆਦਾ ਮੰਗ ਨਹੀਂ ਰੱਖ ਸਕਦੇ, ਕਿਉਂ ਸਾਡੇ ਜੀ ਪਿਛਲੇ ਕਈ ਸਾਲਾਂ ਤੋਂ ਵੀ ਫਸਲ ਜ਼ਿਆਦਾ ਨੁਕਸਾਨ ਹੋ ਰਿਹਾ, ਜ਼ਿਆਦਾ ਨੁਕਸਾਨ ਹੋ ਰਿਹਾ। ਵੀ ਪਹਿਲਾਂ ਨਰਮਾ ਵੀ ਨਹੀਂ ਹੋਇਆ, ਅੱਗੇ ਤਾਂ ਚਲੋ ਜ਼ਿਮੀਂਦਾਰ ਕਹਿ ਦਿੰਦਾ ਸੀ ਵੀ ਜੇ ਨਰਮੇ ਦਾ ਨੁਕਸਾਨ ਹੋ ਗਿਆ, ਚਲੋ ਕੋਈ ਗੱਲ ਨਹੀਂ ਜੀ, ਕਣਕ ਤਾਂ ਕਰ ਪੂਰਾ ਕਰ ਦੂਗੀ, ਕਣਕ ਤਾਂ ਹੋ ਜੂ। ਹੁਣ ਇਹ ਰੁੱਤ ਇਹੋ ਜਿਹੀ ਆ ਗਈ ਜੀ ਵੀ ਨਾ ਤਾਂ ਕਿਸੇ ਦੇ ਖੇਤ 'ਚ ਦਾਣੇ ਆ ਹੁਣ ਤੇ ਨਾ ਘਰੇ ਆ। ਘਰੇ ਵਾਲੇ ਤਾਂ ਹੁਣ ਆਪਾਂ ਖੇਤ ਵਾਲੇ ਦੀ ਆਸ ਰੱਖੀ ਆ, ਨਾ ਕੋਈ ਪਸ਼ੂਆਂ ਨੂੰ ਤੂੜੀ ਆ ਘਰੇ ਜੀ ਤੇ ਨਾ ਕੋਈ ਦਾਣੇ ਨੇ। ਖੇਤ ਤੇ ਆਸਾਂ ਰੱਖੀ ਬੈਠਾ ਜੀ ਹਰੇਕ ਜ਼ਿਮੀਂਦਾਰ ਜ਼ਿਮੀਂਦਾਰ। ਹੁਣ ਜਦੋਂ ਖੇਤ 'ਚ ਹੀ ਦਾਣੇ ਹੈ ਨਹੀਂ ਜੀ, ਘਰੇ ਕੀ ਜਾਣਗੇ? ਆਹ ਚੱਕਰ ਆ ਜੀ। ਹੁਣ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਜੀ ਸਾਡੀ ਮਦਦ ਕੀਤੀ ਜਾਵੇ, ਵੀ ਸਾਨੂੰ ਵੀ ਜਿਹੋ ਜਿਹਾ ਸਾਡਾ ਮੁਆਵਜ਼ਾ ਬਣਦਾ ਦਿੱਤਾ ਜਾਵੇ, ਹਾਂ ਸਾਡਾ ਹੱਕ ਦਿੱਤਾ ਜਾਵੇ ਜੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਜਿਹੜੀ ਪੈਂਹਠ ਸੱਠ ਦੇ ਹਿਸਾਬ ਨਾਲ ਕਣਕ ਸੀਗੀ, ਅੱਜ ਉਹ ਪੰਜ ਦਸ ਮਣ ਕਿੱਲੇ ਦੀ ਹੈ। ਅਤੇ ਜ਼ਿਆਦਾ ਪਹਿਲਾਂ ਨਰਮੇ ਦਾ ਨੁਕਸਾਨ ਹੈ, ਹੁਣ ਕਣਕ ਦਾ ਨੁਕਸਾਨ ਹੈ। ਜਿਹੜੀਆਂ ਥੱਲੇ ਬੱਲੀਆਂ ਝੜ ਗਈਆਂ ਅਤੇ ਉਹ ਹਰੀਆਂ ਹੋ ਜਾਣਗੀਆਂ, ਪਾਣੀ ਖੜ੍ਹਾ ਜੀ ਵਾਹਣਾਂ ਦੇ ਵਿੱਚ। ਸਾਨੂੰ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਸਾਡੀ ਗਰਦੌਰੀਆਂ ਕਰਕੇ ਅਤੇ ਸਾਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ। ਇਸ ਕਰਕੇ ਪਹਿਲਾਂ ਨਰਮੇ ਨਹੀਂ ਹੁੰਦੇ, ਸਰਕਾਰਾਂ ਨੇ ਮਾੜੇ ਬੀਜ ਦਿੱਤੇ, ਨਰਮਿਆਂ ਦੇ ਨਰਮੇ ਨਹੀਂ ਹੋਏ। ਹੁਣ ਮੌਕੇ 'ਤੇ ਆ ਕੇ ਪਰਮਾਤਮਾ ਨੇ ਗੜਿਆਂ ਦੀ ਮਾਰ ਕਰਕੇ ਤਾਂ ਸਾਰੀ ਕਣਕ ਝੜ ਗਈ ਜੀ। ਤਾਂ ਸਾਨੂੰ ਇਹ ਆਸ ਹੈ ਵੀ ਸਾਡਾ ਪ੍ਰਸ਼ਾਸਨ ਕੋਈ ਨਾ ਕੋਈ ਹੱਲ ਕਰੂਗਾ ਤੇ ਸਾਨੂੰ ਪੂਰਾ ਮੁਆਵਜ਼ਾ ਦੇਊਗਾ।
ਅ, ਜਿਵੇਂ ਕੱਲ ਇੰਨੇ ਪਿੰਡਾਂ ਦੇ ਵਿੱਚ ਗੜੇ ਪਏ ਨੇ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਇੱਥੋਂ ਦਾ ਵਿਧਾਇਕ ਆਇਆ ਕਿਸਾਨਾਂ ਕੋਲ?
ਨਾ ਕੋ- ਕੋਈ ਨਹੀਂ ਆਇਆ ਜੀ
ਨਹੀਂ ਜੀ।
ਨਹੀਂ ਨਹੀਂ, ਕੋਈ ਨਹੀਂ ਪਹੁੰਚਿਆ ਜੀ।
ਇੱਥੇ, ਨਾ ਕੋਈ ਵਿਧਾਇਕ ਆਇਆ, ਨਾ ਕੋਈ ਪ੍ਰਸ਼ਾਸਨ ਆਇਆ ਜੀ। ਇੱਥੇ ਕੋਈ ਨਹੀਂ ਆਇਆ। ਇੱਥੇ ਇਕੱਲੇ ਕਿਸਾਨ ਆ ਯੂਨੀਅਨ ਦੇ, ਇੱਕ ਤਾਂ ਆਪਣੇ ਉਗਰਾਹਾਂ ਵਾਲੇ ਆਏ ਸੀ ਜੀ, ਉਹ ਅੱਜ ਮੰਗ ਪੱਤਰ ਰੱਖਣ ਗਏ ਨੇ ਸਰੂਰਗੜ੍ਹ।
ਲੱਗਦਾ ਸਰਕਾਰ ਜਿਹੜੀ ਕਿਸਾਨਾਂ ਦੀ ਜਿਹੜੀ ਭਰਪਾਈ ਕਰ ਦੂਗੀ, ਨੁਕਸਾਨ ਹੋਇਆਗਾ?
ਦੇਖੋ ਜੀ, ਕਹਿ ਸਕਦੇ ਹਾਂ ਅਸੀਂ ਤਾਂ ਇੱਕ ਮੰਗ ਮੰਗਦੇ ਵੀ ਕਰੂ ਜਾਂ ਕਰੂਗਾ, ਆਪਦੀਆਂ ਮੰਗਾਂ ਮੰਗ ਸਕਦੇ ਹਾਂ ਜੀ।
ਅਸੀਂ ਤਾਂ ਜੀ ਮੰਗਾਂ ਰੱਖ ਸਕਦੇ ਹਾਂ ਆਪਦੀਆਂ ਜੀ ਗੱਲਾਂ।
ਜੇ ਕਰੇ ਤਾਂ ਅਸੀਂ ਤਾਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਪਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਨਾ ਤਾਂ ਘਰੇ ਦਾਣੇ ਹੈ, ਨਾ ਖੇਤ ਦਾਣੇ ਜੀ।
ਠੀਕ ਹੈ।
ਹਾਂਜੀ, ਨਾ ਤਾਂ ਕੋਈ ਤੂੜੀ ਦਾ ਹੱਲ ਬਣਦਾ ਤੇ ਕੋਈ ਪਸ਼ੂਆਂ ਦਾ ਨਹੀਂ ਹੱਲ ਬਣਨਾ, ਕੋਈ ਹਰਾ ਚਾਰਾ ਨਹੀਂ ਹੈਗਾ ਜੀ ਕੋਈ
ਕੋਈ ਹਰੇ ਚਾਰੇ ਦਾ ਵੀ ਨਹੀਂ ਜੀ, ਹਰੇ ਵੀ ਖਰਾਬ ਕਰਤੇ ਜੀ।
ਕੋਈ ਜਿਹੜਾ ਕੋਈ ਨਵਾਂ ਬੀਜ ਵੀ ਬੀਜਿਆ ਸੀ, ਉਹ ਵੀ
ਬੀਜ। ਹਾਂ ਜੀ।
ਹੁਣ ਹੋਰ।
ਖਰਾਬ।